ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਬਹੁਤ ਵੀਡੀਓ ਇਸ ਬਾਈ ਕੋਲੋਂ ਬਣਾਈਆਂ, ਕਿਉਂਕਿ ਵਪਾਰ ਦਾ ਕੰਮ ਆ ਤੇ ਰੂਟੀਨ 'ਚ ਪਸ਼ੂ ਆਉਂਦੇ ਆ। ਪੰਦਰਾਂ ਵਹਿੜਾਂ ਅੱਜ ਦੀ ਵੀਡੀਓ ਦੇ ਵਿੱਚ ਵੀ ਹਾਜ਼ਰ ਹੈ। ਤੋਰ ਕੇ ਤੁਹਾਨੂੰ ਪੱਕੇ ਥਾਂ ਤੇ ਹੀ ਦਿਖਾਉਣੀਆਂ। ਇੱਕ ਵਾਰ ਆਪਾਂ ਕੈਮਰਾ ਸਾਰੇ ਪਸ਼ੂਆਂ ਤੇ ਮਾਰ ਦਿੰਨੇ ਆ। ਡਿਟੇਲ ਇੱਥੇ ਖੜੀਆਂ ਦੀ ਥੋੜੀ ਜਿਹੀ ਇਹ ਪੁੱਛ ਲੈਂਦੇ ਆ ਵੀ ਕਿੰਨੀਆਂ ਪਹਿਲਣ ਹੈ, ਕਿਹੜੀਆਂ ਕਿਹੜੀਆਂ ਪਹਿਲਾ ਸੂਆ ਸੂਣਗੀਆਂ ਜਾਂ ਸੂਈਆਂ ਵੀਆਂ, ਉਹ ਡਿਟੇਲ ਪੁੱਛ ਕੇ ਫਿਰ ਅੱਗੇ ਚੱਲਦੇ ਆ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਅੱਜ ਟੋਟਲ ਨਗ ਕਿੰਨੇ ਬਾਈ?
ਆਪਣੇ ਕੋਲੇ ਜੀ ਪੰਦਰਾਂ ਐਨੀਮਲ ਆ ਜੀ।
ਠੀਕ ਹੈ, ਕਿੰਨੀਆਂ ਪਹਿਲਣ ਹੋਣਗੀਆਂ?
ਤੇ ਉਹਨਾਂ ਚੋਂ ਇੱਕ ਤਾਂ ਆਹ ਵੱਛੀ ਖੜੀ ਆ, ਫਸਟ ਟਾਈਮਰ ਆ ਜੀ।
ਠੀਕ ਹੈ, ਇਹ ਤਾਂ ਤਾਜੀ ਸੂਈ ਲੱਗਦੀ ਹੈ।
ਤਾਜੀ ਸੂਈ ਆ, ਹਾਂਜੀ।
ਠੀਕ ਹੈ।
ਤੇ ਨਾਲ ਫੀਮੇਲ ਕਾਫ ਹੈ, ਇਹਨੂੰ ਸੈਕਸਡ ਸੀਮਨ ਲੱਗਾ ਸੀਗਾ ਜੀ।
ਠੀਕ ਹੈ।
ਪਾਈਪਰ ਦਾ, ਪਾਈਪਰ ਦੀ ਵੱਛੀ ਆ ਮਗਰ ਜੀ।
ਬਾਕੀ ਡਿਟੇਲ ਆਪਾਂ ਉਧਰ ਹੀ ਦੇਈ ਚੱਲਾਂਗੇ।
ਬਾਕੀ ਜੀ ਸਾਰੇ ਤੋਰਦਿਆਂ ਦੇ ਆਪਾਂ ਡਿਟੇਲ ਦੱਸੀ ਜਾਵਾਂਗੇ। ਬਾਕੀ ਆ ਜਿਵੇਂ ਆ ਚਾਰ ਉੱਪਰ ਖੜੀਆਂ, ਤਿੰਨ ਇਹ ਪ੍ਰੈਗਨੈਂਟ ਆ, ਸੈਕੰਡ ਟਾਈਮਰ ਆ ਜੀ।
ਹੂੰ। ਠੀਕ ਹੈ।
ਆ ਵੱਛੀ ਚਾਰ ਦੰਦ ਆ ਜੀ, ਫਸਟ ਟਾਈਮਰ ਆ ਤੇ ਨਾਲ ਇਹਦੇ ਮੇਲ ਕਾਫ ਆ ਜੀ। ਹੁਣ ਜਾਣੀ ਇਹਦੇ ਥੱਲੇ ਵੀਹ ਕਿਲੋ ਬੌਲਾ ਜੀ, ਪੂਰਾ ਨੈਟ ਰੈਡੀ, ਤਿੰਨ ਦਿਨ ਹੋਏ ਆ ਸੂਈ ਨੂੰ ਜੀ।
ਠੀਕ। ਠੀਕ ਹੈ। ਠੀਕ ਹੈ।
ਤੇ ਬਾਕੀ ਜਿਵੇਂ ਉਹ ਦੋ ਖੜੀਆਂ ਜੀ, ਸੈਕੰਡ ਟਾਈਮਰ ਆ।
ਹੂੰ।
ਤੇ ਅੱਗੇ ਆ ਜਿਵੇਂ ਦੁੱਗ ਦੇ ਦੰਦ ਕੱਢ ਰਹੀ ਆ ਵੱਛੀ ਜੀ, ਬਹੁਤ ਟੌਪ ਦਾ ਅਡਰ ਆ।
ਹੂੰ।
ਆ ਵੱਛੀ ਮਿਲਕ ਟੀਥ ਹੀ ਆ ਜੀ, ਖੀਰੀ ਆ ਹਜੇ।
ਹੂੰ।
ਅਡਰ ਲਾਉਣਾ ਇਹਨੇ ਵੀ ਸਟਾਰਟ ਕਰਤਾ ਚੰਗਾ ਜੀ। ਤੇ ਆ ਵੀ ਵੱਛੀ ਜੀ ਫਸਟ ਟਾਈਮਰ ਆ ਜੀ ਵੱਛੀ।
ਹੂੰ।
ਤੇ ਇਹ ਵੀ ਜਾਂ ਤਾਂ ਮਿਲਕ ਟੀਥ ਹੋਊ ਜਾਂ ਦੋ ਦੰਦ ਹੋਊ, ਇਹਨੇ ਦੰਦ ਦਿਖਾਏ ਨਹੀਂ ਉੱਥੇ ਜੀ।
ਹੂੰ।
ਅੱਗੇ ਆ ਜਰਸੀ ਆ ਗਈ ਜੀ, ਸੈਕੰਡ ਟਾਈਮਰ, ਛੇ ਦੰਦ ਜੀ।
ਹੂੰ।
ਅੱਗੇ ਆ ਸੈਕੰਡ ਟਾਈਮਰ ਆ ਗਈ, ਚਾਰ ਦੰਦ ਜੀ।
ਠੀਕ ਹੈ।
ਬਾਕੀ ਆਪਾਂ ਸਾਰੀਆਂ ਜਾਣੀ ਹੁਣ ਤੋਰ ਕੇ ਦਿਖਾ ਦਿੰਦੇ ਆ ਉੱਪਰ ਜੀ, ਤੇ ਨਾਲ ਪ੍ਰੋਪਰ ਡਿਟੇਲ ਦੱਸ ਦਾਂਗੇ ਜੀ।
ਠੀਕ ਹੈ। ਸੋ ਦੋਸਤੋ, ਇਹ ਪਹਿਲੇ ਨੰਬਰ ਤੇ ਪਹਿਲਾ ਸੂਆ।
ਖੜਾ ਲਈ ਪੁੱਤ।
ਖੁਸ਼ਦੀਪ, ਇਹ ਦੰਦੋਂ ਕਿਵੇਂ ਦੱਸੀ ਹੈ ਵੈੜ?
ਇਹ ਬਾਈ ਦੰਦ ਪੱਟ ਕੇ ਹੀ ਆਪਾਂ ਸਾਰੀਆਂ ਦੇ ਵੀਡੀਓ ਦੇ ਵਿੱਚ ਹੀ ਜਗਜੀਤ ਵੀਰੇ ਦਿਖਾ ਦਿੰਦੇ ਆ। ਕਈ ਵਾਰੀ ਨਾ ਅਗਲੇ ਨੂੰ ਆਨਲਾਈਨ ਮੰਗਾਉਣੀ ਹੁੰਦੀ ਆ ਜਾਂ ਜਿੱਦਾਂ ਮਰਜ਼ੀ ਬਾਅਦ ਚ ਕਹਿੰਦੇ ਫੋਟੋ ਭੇਜੋ, ਐਂ ਕਰੋ।
ਹੂੰ।
ਆਹ ਦੇਖ ਲਓ ਜੀ, ਇਹ ਇਧਰਲੇ ਪਾਸੇ ਦੰਦ ਸਿੱਟਿਆ ਵਾ ਜੀ, ਇਧਰਲੇ ਪਾਸੇ ਦੋ ਖੜੇ ਆ, ਚਾਰ ਦੰਦ ਵੱਛੀ ਆ ਜੀ ਕੰਪਲੀਟ, ਤੇ ਤਾਜੀ ਸੂਈ ਹੈ ਜੀ ਇਹ। ਜੇਰੇ ਦੀ ਉਹ ਬਈ ਆਪਾਂ ਨਵਾਈ ਵੀ ਆ, ਹੁਣ ਤੁਹਾਡੇ ਸਾਹਮਣੇ ਹੀ ਖੜਾ ਲਈ।
ਇਹ ਦੰਦ, ਸੋ ਦੋਸਤੋ, ਇਹ ਦੰਦਾਂ ਤੋਂ ਛੇ ਛੇ ਦੰਦ ਆ।
ਛੇ ਦੰਦ ਹੋ ਚੱਲੀ ਜੀ ਇਹ।
ਠੀਕ ਹੈ।
ਕੱਲ ਉੱਥੇ ਭੁਲੇਖਾ ਲੱਗ ਗਿਆ, ਤਸਮਾਰ ਕੇ ਦੇਖੀ ਨਹੀਂ ਗਏ।
ਠੀਕ। ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਇਹਨੇ ਵੱਛੀ ਦਿੱਤੀ ਆ, ਫਸਟ ਟਾਈਮਰ ਆ ਜੀ ਵੱਛੀ।
ਠੀਕ ਹੈ।
ਹਾਂਜੀ।
ਖੁਸ਼ਦੀਪ, ਕੀ ਰੇਟ ਰਹਿਣਾ ਇਹਦਾ?
ਇਹ ਜਗਜੀਤ ਵੀਰੇ ਵੱਛੀ ਆਪਾਂ ਦੇ ਦਾਂਗੇ ਜੀ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਜੀ। ਹੁਣ
ਇਹ ਸੂਈ ਕਦੋਂ ਕੁ ਦੀ ਹੈ, ਕਿੰਨਾ ਕੁ ਟਾਈਮ ਹੋ ਗਿਆ ਹੋਊਗਾ ਸੂਈ?
ਇਹ ਜੀ ਸਵੇਰ ਸੂਈ ਆ ਗਈ, ਮੰਨ ਕੇ ਚੱਲੋ ਚਾਰ ਕੁ ਵਜੇ ਜੀ।
ਠੀਕ ਹੈ। ਬੱਚਾ ਠਾਈ ਮਾੜਾ ਇਹਦਾ।
ਤੇ ਇਹਦੀ ਬੱਚੀ ਆ ਬਹੁਤ ਟੌਪ ਦੀ ਜੀ।
ਸੋ ਦੋਸਤੋ, ਬੱਚੀ ਦੇਖਿਓ ਇਹਦੇ ਨਾਲ। ਹੂੰ।
ਤੇ ਪਾਈਪਰ ਦਾ ਸੈਕਸੀ ਮੈਂ ਲੱਗਿਆ ਸੀ ਇਹਨੂੰ, ਸਟਰਾ ਵੀ ਹੈਗਾ ਆਪਣੇ ਕੋਲੇ ਜੀ।
ਠੀਕ ਹੈ।
ਹਾਂਜੀ।
ਸੋ ਇਹ ਵੱਛੀ ਇਹਦੇ ਨਾਲ ਹੈ। ਲਿਆ ਬਾਈ ਦੋ ਨੰਬਰ ਤੇ। ਸੋ ਇਦੋਂ ਅੱਗੇ ਤੁਹਾਨੂੰ ਤੋਰ ਕੇ ਪਸ਼ੂ ਦਿਖਾਉਂਦੇ ਜਾਵਾਂਗੇ। ਸੋ ਇਹ ਦੋ ਨੰਬਰ ਦੇ ਉੱਤੇ ਤੁਹਾਨੂੰ ਗਾਂ ਦਿਖਾਉਣੇ ਆ।
ਕਿੰਨੇ ਕੁ ਦਿਨ ਲੈ ਜੂ ਖੁਸ਼ਦੀਪ ਸਿੰਘ?
ਜਗਜੀਤ ਵੀਰੇ, ਦਿਨ ਤਾਂ ਇਹਦੇ ਪਏ ਆ ਹਜੇ ਚਾਰ ਜੀ ਅੱਜ ਪੂਰੇ ਖੜਾ ਲਈ, ਤੇ ਗਾਂ ਦਾ ਰਿਕਾਰਡ ਬਹੁਤ ਚੰਗਾ ਦੁੱਧ ਦੱਧ ਦਾ ਜੀ। ਤੇ ਹਾਂਜੀ, ਉਹਦਾ ਦੇਖੋ ਤੁਹਾਨੂੰ ਦਿਸੀ ਜਾਂਦੀ ਹੈ, ਇਧਰੋਂ ਬੈਠੀ ਉੱਠੀ ਹੈ ਜੀ ਪਰਲਾ ਪਰਾਂ ਤੋਂ।
ਇਹ ਪਰਲੇ ਪਾਸੇ ਨੂੰ ਭਲੂਣ ਲੱਗਦੀ ਹੈ।
ਆ ਦੇਖੋ, ਇਹ ਤਾਂ ਅਡਰ ਤੇ ਥਣ ਤੇ ਹੀ ਦਿਸੀ ਜਾਂਦੀ ਆ ਦੇਖੋ।
ਹੂੰ, ਠੀਕ ਹੈ।
ਹਾਂ, ਸਾਫ ਆ ਥਣ, ਇਧਰਲਾ ਇਧਰਲਾ ਭਾਲ ਆ ਗਈ ਵੈੜ ਦੇ।
ਹੂੰ
ਬਾਕੀ ਅਡਰ ਦਾ ਡਿਜ਼ਾਈਨ ਬਹੁਤ ਟੌਪ ਦਾ ਹੋਊਗਾ ਵੈੜ ਦਾ ਜੀ।
ਹੂੰ
ਆਪਾਂ ਪਿਛਲੀ ਵੀਡੀਓ 'ਚ ਵੈੜ ਦਿਖਾਈ ਸੀਗੀ, ਆਪਾਂ ਸਾਰਾ ਰਿਕਾਰਡ ਵੀ ਦੱਸਿਆ ਸੀ ਵੀ ਛੋਟੇ ਘੋਲਗੇ ਤੋਂ ਵੈੜ ਆਈ ਆ।
ਠੀਕ ਹੈ। ਹੂੰ,
ਪਲੂਨ ਨੇ ਪੈਂਤੀ ਕਿਲੋ ਦੁੱਧ ਹੱਥ ਦੀ ਚਵਾਈ ਤੇ ਵੈੜ ਨੇ ਦਿੱਤਾ ਜੀ।
ਠੀਕ ਹੈ।
ਹਾਂਜੀ, ਤੇ ਇਹਦਾ ਸਾਰਾ ਜਾਨੀ ਟੋਟਲ ਵੈੜ ਦਾ ਰਿਕਾਰਡ ਆ ਜੀ, ਆਪਾਂ ਨੂੰ ਬੰਦਿਆਂ ਨੇ ਦਿੱਤਾ। ਹੁਣ ਮੈਂ ਸ਼ਾਇਦ ਭੁੱਲ ਗਿਆ, ਮੈਨੂੰ ਲੱਗਦਾ ਸ਼ਾਇਦ ਇਹ ਹੌਟ ਸਟਾਰ ਤੋਂ ਗੱਭਣ ਆ, ਤੇ ਆਪ ਪਤਾ ਨਹੀਂ ਕਿਹੜੇ ਸੀਮਨ ਦੀ ਉਹਨਾਂ ਨੇ ਦੱਸਿਆ ਸੀ ਉਹ ਰਿਕਾਰਡ, ਜਾਨੀ ਇਹਦਾ ਵੀ ਸਾਰਾ ਵੈੜ ਦਾ ਜੀ।
ਹੂੰ, ਰੇਟ ਕੀ ਰਹਿਣਾ ਇਹਦਾ?
ਤੇ ਰੇਟ ਜਗਜੀਤ ਵੀਰੇ, ਜਿਸ ਨੂੰ ਦੇਣ ਲੈਣ ਜਿਹੜਾ ਪਿਆ, ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ। ਛੇ ਦੰਦ ਆ ਜੀ ਦੰਦਾਂ 'ਚ, ਦੂਜਾ ਸੂਆ ਸੂਣਾ ਜੀ ਐਕਟੀ ਨੇ।
ਠੀਕ ਠੀਕ ਹੈ।
ਹਾਂਜੀ,
ਸੋ ਇਹ ਦੋ ਨੰਬਰ ਤੇ ਸੀ ਦੋਸਤੋ ਜੀ। ਪਹਿਲੀ ਕੀ ਡਿਟੇਲ ਆ ਗਾਂ ਦੀ ਬਾਈ?
ਇਹ ਜਗਜੀਤ ਬਾਈ ਦੂਜਾ ਸੂਆ ਜੀ, ਤੇ ਹਜੇ ਮੰਨ ਕੇ ਚੱਲੋ ਵੀ ਇਹਦੇ ਤੇਰਾਂ ਦਿਨ ਪੈਂਡਿੰਗ ਆ ਜੀ।
ਹੂੰ ਹੂੰ
ਰਿਕਾਰਡ ਦੁੱਧ ਦਾ ਪੰਤਾਲੀ ਪਲੱਸ ਦਾ ਪਲੂਨ ਦਾ ਜੀ। ਅਡਰ ਦੀ ਡਿਜ਼ਾਈਨਿੰਗ ਦੇਖੋ ਵੀ ਉੱਪਰ ਤੱਕ ਅਟੈਚ ਅਡਰ ਆ ਵੈੜ ਦਾ। ਫੇਸ ਫੂਸ ਜਮਾ ਫਸਟ ਟਾਈਮਰ ਬੱਚੀਆਂ ਨਾਲ ਦਾ, ਨਿੱਕਾ ਜਿਹਾ ਤੇ ਪੂਰਾ ਸੁਨੱਖਾ ਜੀ। ਸਾਈਡ ਪੋਜ ਬਹੁਤ ਆ। ਸਾਰੀਆਂ ਵੈੜਾਂ ਦੀ ਹਾਈਟ ਲੈਂਥ ਤਾਂ ਆਪਾਂ ਦੂਜੇ ਪਾਸੇ ਖੜ ਕੇ ਜੱਜ ਕਰਾਈ ਜਾਂਦੇ ਵੀ ਬਹੁਤ ਵੱਡੀ ਹਾਈਟ ਲੈਂਥ ਦੀਆਂ ਸਾਰੀਆਂ ਹੀ ਵੈੜਾਂ ਜੀ।
ਕੀ ਰੇਟ ਰਹੂਗਾ
ਮੋੜ ਲਾ ਪੁੱਤ। ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਜੀ। ਚੰਗੇ ਦੁੱਧ ਦੇ ਰਿਕਾਰਡ ਵਾਲੀ ਆ। ਬਾਕੀ ਬੈਕਗ੍ਰਾਉਂਡ ਰਿਕਾਰਡ ਵੈੜ ਦਾ ਸਾਰਾ ਜੀ, ਟੋਟਲ ਰਿਕਾਰਡ ਆ ਵੈੜ ਦਾ A to Z ਜੀ। ਤੁਰਨ ਦੇ ਤੁਰਨ ਦੇ ਖੁੱਲ ਕੇ, ਕੋਈ ਨਹੀਂ। ਚਲ
ਖੁਸ਼ਦੀਪ? ਇਹ ਚਾਰ ਨੰਬਰ ਤੇ ਤੋਰ ਰਹੇ ਹਾਂ।
ਹਾਂ ਜਗਜੀਤ ਵੀਰੇ, ਇਹ ਜਾਨੀ ਸੂਆ ਹੈ ਦੂਜਾ ਜੀ, ਤੇ ਦੂਜੇ ਸੂਏ ਥੋੜਾ ਜਿਹਾ ਟਾਈਮ ਲੈ ਕੇ ਉਹ ਕਹਿੰਦੇ ਬਣੀ ਸੀਗੀ ਇਹ।
ਹੂੰ
ਸੂਆ ਸਹੀ ਦੂਜਾ ਸੂਣਾ ਜੀ। ਤੇ ਪਲੂਨ ਦਾ ਦੁੱਧ ਦਾ ਰਿਕਾਰਡ ਇਹਦਾ ਚੌਂਤੀ ਲੀਟਰ ਦਾ ਰਿਹਾ ਜੀ ਜਾਨੀ, ਤੇ ਚੰਗੇ ਦੁੱਧ ਦੀ ਉਮੀਦ ਹੈ ਐਤਕੀਂ ਵੈੜ ਤੋਂ। ਯਾਨੀ ਹੈ ਫਾਰਮ ਦੀ, ਉਹਨਾਂ ਨੇ ਟੈਗ ਲਾ ਲਿਆ ਸੀਗਾ ਫਾਰਮ ਚੋਂ ਜੀ।
ਰੇਟ ਕੀ ਰਹਿਣਾ? ਰੇਟ ਕੀ ਰਹੂਗਾ?
ਰੇਟ ਜਗਜੀਤ ਵੀਰੇ, ਜੇ ਹੁਣ ਕਿਸੇ ਨੇ ਕੱਚੀ ਲੈਣੀ ਹੈ, ਇਹ ਕੱਚੀ ਦਾ ਜਿਹੜਾ ਜੈਨੂਅਨ ਜਿਹਾ ਰੇਟ ਆ ਉਹ ਆਪਾਂ ਦੇ ਦਾਂਗੇ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਜੀ।
ਹੂੰ ਠੀਕ ਹੈ।
ਐਨ ਛੇ ਤਰਗਾ ਚੀਪਾਂ ਆਉਂਦਾ। ਬਾਕੀ ਲੰਬਾਈ ਲੰਬੂਈ ਬਹੁਤ ਜ਼ਿਆਦੇ ਆ ਵੈੜ ਦੀ, ਤੇ ਡਿਜ਼ਾਈਨਿੰਗ ਬਹੁਤ ਸੋਹਣੀ ਪਾਉਣੀ ਆ ਅਡਰ ਦੀ ਵੈੜ ਨੇ ਜੀ। ਜਦੋਂ ਤਿਆਰ ਹੋ ਗਈ ਨਾ, ਬਹੁਤ ਵਧੀਆ ਅਡਰ ਤਿਆਰ ਕਰਨਾ, ਹਜੇ ਚੌਦਾਂ ਪੰਦਰਾਂ ਦਿਨ ਜਾਣੀ ਆਰਾਮ ਨਾਲ ਵੈੜ ਲੈ ਜੂਗੀ ਜੀ।
ਹੂੰ ਠੀਕ ਹੈ। ਲਿਆ ਬਾਈ ਪੰਜ ਨੰਬਰ ਦੋਸਤੋ, ਗਾਂ ਬਾਈ ਨੇ ਖੋਲ ਲਈ ਹੈ ਤੇ ਉਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ।
ਲੈ ਆ ਭਾਈ ਇਹਨੂੰ। ਇਹ ਜਗਜੀਤ ਵੀਰੇ ਫਸਟ ਟਾਈਮਰ ਆ ਵੈੜ।
ਹੂੰ
ਵੀਰੂ ਅੰਦਰੋਂ ਅੰਦਰ ਕਾਲੀ ਲਿਆਈ ਵੈੜ ਇਹ ਤੋਂ ਬਾਅਦ ਚ, ਤੇ ਇਹਨੂੰ ਦੋ ਦਿਨ ਹੋ ਗਏ ਪੂਰੇ ਸੂਈ ਨੂੰ ਜੀ।
ਹੂੰ
ਤੇ ਬਾ ਭਾਲ ਵੀ ਅਡਰ ਚੋਂ ਇਹ ਤਕਰੀਬਨ ਲਾਹ ਚੱਲੀ, ਮਾੜੀ ਮੋਟੀ ਜੀ ਸਵਾਈਲਿੰਗ ਅਡਰ ਤੇ ਖੜਾ ਲਈ ਪੁੱਤ। ਚਾਰ ਦੰਦ ਆ ਜੀ।
ਹੂੰ
ਹੁਣ ਜਾਣੀ ਇਹਦੇ ਥੱਲੇ ਅਠਾਰਾਂ ਤੋਂ ਵੀਹ ਲੀਟਰ ਦੇ ਸੰਨ ਚ ਬੌਲਾ ਹੋਊਗਾ ਜੀ।
ਤੇ ਅਡਰ ਦੀ ਡਿਜ਼ਾਈਨਿੰਗ ਦੇਖੋ ਵੀ ਉੱਪਰੋਂ ਐ ਚੱਲਦਾ ਪੂਰਾ ਚੌੜਾ ਅਡਰ ਆ। ਇੱਧਰ ਤਾਂ ਮਾੜੀ ਮੋਟੀ ਭਾਲ ਆ ਗਈ ਵੈੜ ਦੇ।
ਹੂੰ
ਕੋਈ ਮਰਜ਼ੀ ਦੋ ਟਾਈਮ ਮਿਲਕਿੰਗ ਕਰਕੇ ਵੀ ਆਪਾਂ ਤੋਂ ਬੰਦਾ ਲਿਆ ਸਕਦਾ।
ਕੀ ਰੇਟ ਰਹੂਗਾ ਇਹਦਾ?
ਇਹ ਵੈੜ ਜਗਜੀਤ ਵੀਰੇ ਯੈਸ ਤੇ ਨੋ ਆਪਾਂ ਦੇ ਦਾਂਗੇ ਜੀ ਸਤਾਨਵੇਂ ਹਜ਼ਾਰ ਰੁਪਏ ਦੀ ਜੀ।
ਠੀਕ।
ਮੋੜਨੀ ਪਿੱਛੇ। ਅਡਰ ਦੀ ਡਿਜ਼ਾਈਨਿੰਗ ਦੇਖੋ ਫੇਰ ਚੱਲਦੀ ਦੀ, ਬਹੁਤ ਸੋਹਣਾ ਫਿਕਸ ਅਡਰ ਆ ਵੈੜ ਦਾ, ਭਾਵੇਂ ਚਾਰ ਸੂਏ ਪੀ ਲਓ, ਐ ਨਹੀਂ ਵੀ ਲੇਵਾ ਥੱਲੇ ਜਾ ਵੜੂਗਾ। ਬਹੁਤ ਵਧੀਆ ਅਡਰ ਲੱਗਿਆ ਹੋਇਆ ਵੈੜ ਨੂੰ।
ਜਿਹੜੀ ਇਹ ਕਾਲੀ ਗਾਂ ਹੁਣ ਆ ਰਹੀ?
ਇਹਨੇ ਵੀ ਜਗਜੀਤ ਬਾਈ ਸੈਕੰਡ ਟਾਈਮ ਨੇ ਬੱਚਾ ਦੇਣਾਗਾ।
ਹੂੰ
ਤੇ ਓਰੀਜਨਲ ਛੇ ਦੰਦ ਆ ਦੰਦਾਂ 'ਚ, ਤੇ ਹਜੇ ਇਹਦਾ ਇੱਕ ਹਫਤਾ ਪੈਂਡਿੰਗ ਆ। ਖੜਾ ਲਈ ਪੁੱਤ ਇੱਥੇ। ਬਾਕੀ ਸਰੀਰ ਸਰੂਰ ਦੀ ਸ਼ੇਪ ਤੇ ਸਿੱਧੀ ਸੁੱਧੀ, ਇੱਥੋਂ ਬਰੀਕੀ ਬਰੂਕੀ ਬਹੁਤ ਆ ਪੂਛ ਦੀ, ਬਹੁਤ ਵਧੀਆ ਯਾਨੀ ਵੈੜ ਆ, ਫਾੜੀਦਾਰ ਅਡਰ ਆ ਪੂਰਾ ਵਧੀਆ। ਗੈਪ ਥਣਾਂ ਦੇ ਵਿੱਚ ਇਕੁਅਲ ਗੈਪ ਆ ਚਾਰੇ ਥਣਾਂ 'ਚ। ਆਹ ਚੀਜ਼ ਦੀ ਚੜਾਈ ਚੁੜੀ ਵੈੜ ਦੀ ਬਹੁਤ ਸੋਹਣੀ ਆ ਜੀ ਪੂਰੀ, ਜਾਣੀ ਹੱਥ ਦੀ ਚਵਾਈ ਵਾਲਾ ਵੀ ਇੱਕ ਨੰਬਰ ਥਣ ਆ ਜੀ। ਤੇ ਅਡਰ ਤੇ ਬੇਨਸ ਵਗੈਰਾ ਅਗਾੜੀ ਅਗੂੜੀ ਬਹੁਤ ਟੌਪ ਦੀ ਆ। ਘੁਮਾ ਦੇ ਐਂ ਗੋਲ, ਯਾਨੀ ਵਧੀਆ ਵਹਿੜ ਆ, ਘਰ ਦੁੱਧ ਪੀਣ ਨੂੰ ਚਾਹੇ ਲੈਣੀ ਆ ਚਾਹੇ ਫਾਰਮ 'ਚ ਪਾਉਣੀ ਆ, ਵਧੀਆ ਵਹਿੜ ਆ ਜੀ।
ਘੁਮਾ ਦੇ।
ਅਡਰ ਉਡਰ ਦੀ ਡਿਜ਼ਾਈਨਿੰਗ ਲੈਂਥ ਲੁੰਥ ਬਹੁਤ ਆ ਜੀ।
ਕੀ ਰੇਟ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਇਹ ਵਹਿੜ ਦੇ ਦਾਂਗੇ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜੀ।
ਠੀਕ।
ਲੈ ਚੱਲ ਪੁੱਤ ਓਏ।
ਖੁਸ਼ਦੀਪ, ਇਸ ਗਾਂ ਦੀ ਡਿਟੇਲ ਦੱਸ ਦੀ ਬਾਈ।
ਇਹਨੇ ਦੂਜੇ ਸੂਏ ਸੂਣਾ ਜਗਜੀਤ ਵੀਰੇ, ਤੇ ਇਹਦੇ ਤੇਈ ਤਰੀਕ ਨੂੰ ਦਿਨ ਪੂਰੇ ਹੋਣੇ ਆ ਵਹਿੜ ਦੇ।
ਹੂੰ
ਖੜਾ ਲਈ ਪੁੱਤ ਇੱਥੇ ਮਾੜਾ ਜਿਹਾ। ਤੇ ਦੁੱਧ ਦਾ ਰਿਕਾਰਡ ਚੰਗਾ ਵਹਿੜ ਦਾ।
ਥੋੜਾ ਪੈਰ ਪਟਾ ਦੇ ਬਸ, ਠੀਕ ਹੈ।
ਹਾਂਜੀ, ਯਾਨੀ ਫਸਟ ਲੈਕਟੇਸ਼ਨ ਚ ਇਹਨੇ ਅਠਾਈ ਉਨੱਤੀ ਲੀਟਰ ਦੁੱਧ ਇਹਨੇ ਦਿੱਤਾ ਜੀ, ਤੇ ਯਾਨੀ ਤੀਹ ਪਲੱਸ ਦੁੱਧ, ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਆਪਣੀ ਗਾਰੰਟੀ ਤੇ ਬੰਦਾ ਵਹਿੜ ਲੈ ਜਾਏ ਜੀ।
ਤੇਈ ਤਰੀਕ ਨੂੰ। ਹੂੰ
ਖੁੱਲਾ ਡੁੱਲਾ ਦੁੱਧ ਇੰਨਾ ਦੇਊਗੀ ਵਹਿੜ ਜੀ ਇਹ, ਕਿਉਂਕਿ ਅਗਾੜੀ ਅਗੂੜੀ ਦੋਨੇ ਸਾਈਡਾਂ ਤੋਂ ਬੇਨਸ ਵਗੈਰਾ ਬਹੁਤ ਸੋਹਣੀਆਂ।
ਕੀ ਰੇਟ,
ਮਗਰੋਂ ਅਡਰ ਦਾ ਡਿਜ਼ਾਈਨ ਆ ਜਿਹੜਾ ਉਹ ਵੀ ਬਹੁਤ ਟੌਪ ਦਾ ਵਹਿੜ ਨੂੰ ਲੱਗਿਆ ਵਾ ਜੀ। ਚੰਗੀ ਵਹਿੜ ਆ ਗਈ, ਉੱਪਰੋਂ ਸਟਰੇਟ ਸਟਰੂਟ ਫਲੈਟ ਸਰੀਰ ਦੀ ਵਹਿੜ ਆ। ਮੋੜ ਲਾ ਪੁੱਤ।
ਕੀ ਕੀ ਭਾਅ ਰਹਿਣਾ ਇਹਦਾ?
ਇਹ ਜਗਜੀਤ ਵੀਰੇ ਦੇ ਦਾਂਗੇ ਆਪਾਂ ਜੀ ਜਿਸ ਤੇ ਨੋ ਪਚਾਨਵੇਂ ਹਜ਼ਾਰ ਰੁਪਏ ਦੀ ਜੀ।
ਠੀਕ ਹੈ। ਖੁਸ਼ਦੀਪ, ਇਹ ਵੱਛੀ?
ਖੜਾ ਲਈ ਪੁੱਤ। ਇਹ ਜਗਜੀਤ ਵੀਰੇ ਦੋ ਦੰਦ ਆ ਜੀ ਵੱਛੀ, ਖੜਾ ਲਾ ਇੱਥੇ।
ਹੂੰ
ਤੇ ਇਹਦੇ ਜੀ ਚੌਵੀ ਤਰੀਕ ਨੂੰ ਦਿਨ ਪੂਰੇ ਆ।
ਹੂੰ
ਤੇ ਮੈਨੂੰ ਲੱਗਦਾ ਚੌਕ ਦੇ ਇੱਕ ਸਿੱਟ ਗਈ ਆ ਜੀ।
ਸੈੱਟ ਗਈ। ਹੂੰ ਸਹੀ ਹੈ।
ਹਾਂ, ਦੋ ਦੰਦ ਪੂਰੇ ਖੜੇ ਆ ਤੇ ਇੱਕ ਦੰਦ ਯਾਨੀ ਚੌਕ ਵਾਲਾ ਸਿੱਟੇ ਹੀ ਆ, ਹਜੇ ਦੁੱਗੀ ਹੋਈ ਆ ਵੱਛੀ।
ਠੀਕ ਹੈ। ਹਾਂ, ਦੂਜਾ ਜਿਹੜਾ ਦੰਦ ਦੋਸਤੋ ਖੜਾ ਹੈ, ਚੌਕ ਵਾਲਾ ਇੱਕ ਸੱਟ ਗਈ।
ਹਾਂਜੀ ਹਾਂਜੀ।
ਠੀਕ ਹੈ।
ਤੇ ਬਾਕੀ ਹਾਈਟ ਲੈਂਥ ਤੁਹਾਨੂੰ ਦਿਸੀ ਜਾਂਦੀ ਹੈ ਵੀ ਕਿੱਡੀ ਆ। ਬਾਕੀ ਜਿਹੜੀ ਅਡਰ ਦੀ ਡਿਜ਼ਾਈਨਿੰਗ ਆ ਜਗਜੀਤ ਵੀਰੇ, ਉਹ ਫੋਰਨਰ ਵਹਿੜਾਂ ਨਾਲ ਦਾ ਹੈਗਾ।
ਹੂੰ
ਅਡਰ ਵਹਿੜ ਦਾ ਅਗਾੜੀ ਇਦਾਂ ਲੰਬੀ ਚੱਲਦੀ ਆ, ਪਿੱਛੋਂ ਗੋਲ ਤੇ ਜਿਆਦੇ ਫਿਕਸ ਅਡਰ ਆ, ਉੱਪਰ ਨੂੰ ਚੱਕਵਾਂ ਤੇ ਅੱਗੇ ਨੂੰ ਪੁੱਤ ਤੋਰੀਂ ਮਾੜਾ।
ਹੂੰ ਐਨ ਹੋਈ ਕੱਦ ਦਾ ਅੰਦਾਜ਼ਾ ਕਰਾ ਦੇ
ਤੇ ਬਾਕੀ ਹਾਈਟ ਦੇਖ ਲਓ ਵੀ ਇਹ ਵੱਛੀਆਂ ਜਿਹੜੀਆਂ ਸਾਰੀਆਂ ਆਪਣੇ ਕੋਲੇ ਫਸਟ ਟਾਈਮ ਅੱਜ ਵੀ ਨਾ, ਉਹ ਚੰਗੀ ਹਾਈਟ ਵਾਲੀਆਂ ਵਹਿੜਾਂ ਗੀਆਂ।
ਬਸ। ਹੂੰ
ਖੜਾ ਲਈ ਇੱਥੇ ਲਿਆ।
ਇਹਦਾ ਇਹਦਾ ਕੀ ਰੇਟ ਰਹਿਣਾ?
ਇਹ ਜਗਜੀਤ ਵੀਰੇ ਰੇਟ ਆਪਾਂ ਜਿਸ ਨੂੰ ਯਾਨੀ ਵੈੜ ਇੱਕ ਲੱਖ ਪਚਾਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਜੀ। ਖੜਾ ਲਾ ਪੁੱਤ ਇੱਥੇ। ਅਡਰ ਦੀ ਜਿਹੜੀ ਮੇਨ ਚੀਜ਼ ਹੈ, ਇਹਦੀ ਡਿਜ਼ਾਈਨਿੰਗ ਦੇਖੋ ਵੀ ਉੱਪਰੋਂ ਚੜਾਈ ਤੇ ਫਾੜੀ ਵਾਲਾ ਤੇ ਐਨ ਚੌੜਾ ਅਡਰ ਆ ਵੱਛੀ ਦਾ। ਇੱਕ ਨੰਬਰ ਟੌਪ ਕਲਾਸ ਵੱਛੀ ਹੈ ਜੀ, ਯਾਨੀ ਟੋਟਲ ਰਿਕਾਰਡ ਮਿਲੂ ਵੱਛੀਆਂ ਦਾ, ਫਸਟ ਟਾਈਮਰ ਵੱਛੀਆਂ ਚਾਹੇ ਸੈਕੰਡ ਟਾਈਮਰ ਗਾਵਾਂ ਜਿਹੜੀਆਂ ਫਾਰਮ ਚ ਆਈਆਂ ਹੋਈਆਂ।
ਠੀਕ ਹੈ। ਖੁਸ਼ਦੀਪ, ਇਹ ਵੀ ਪਹਿਲਣ ਵੈੜ?
ਇਹ ਜਗਜੀਤ ਵੀਰੇ ਪਹਿਲਣ ਵੈੜ ਆ ਜੀ।
ਹੂੰ।
ਤੇ ਇਹਦੇ ਜੀ ਦੋ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਆ ਜੀ। ਖੜਾ ਲਈ ਪੁੱਤ ਓਏ। ਤੇ ਨੜਿਨਵੇਂ ਪਰਸੈਂਟ ਲੱਗਦਾ ਵੀ ਮੈਨੂੰ ਲੱਛਣ ਵੀ ਇਹ ਖੀਰ ਕੋਈ ਹੋਊ। ਹਾਈਟ ਦੇਖ ਲਓ ਵੀ ਮੇਰੇ ਇੱਥੋਂ ਤੱਕ ਆਉਂਦੀ ਆ।
ਹੂੰ।
ਦੰਦ ਆਪਾਂ ਇਹਦੇ ਪੱਟ ਕੇ ਦਿਖਾ ਦਿੰਨੇ ਆ। ਮੈਨੂੰ ਲੱਗਦਾ ਵੱਛੀ ਇਹ ਖੀਰੀ ਆ, ਖੀਰੀ ਆ।
ਖੀਰੀ।
ਹਾਂ, ਖੀਰੀ ਆ।
ਠੀਕ।
ਤੋਰ ਪੁੱਤ ਹੁਣ ਖੁੱਲ ਕੇ ਜੇ ਤੁਰਨ ਦੇ, ਖੜਾ ਲਈ ਪਹਿਲਾਂ ਇੱਥੇ ਜੇ ਖੜਦੀ ਆ ਤਾਂ। ਹਾਈਟ ਜੱਜ ਕਰ ਲਓ ਵੀ ਮੇਰੇ ਨਾ ਜਮਾਂ ਸਿਰ ਦੇ ਬਰੋਬਰ ਆਉਂਦੀ ਆ ਵੱਛੀ ਇਹ ਜਗਜੀਤ ਬਾਈ।
ਹੂੰ, ਸਹੀ।
ਐਡੀ ਵੱਡੀ ਹਾਈਟ ਦੀ ਆ, ਯਾਨੀ ਜਿਹੜੀ ਪਹਿਲਾਂ ਵੀ ਤੋਰੀ ਆ। ਤੇ ਇਹ ਵੱਛੀ ਕਿਸੇ ਬੰਦੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੋਵੇ, ਇਦਾਂ ਦੀਆਂ ਵੱਛੀਆਂ ਯਾਨੀ ਢੇਰ ਬਣਦੀਆਂ ਫਾਰਮ 'ਚ।
ਹੂੰ। ਹੂੰ।
ਬਹੁਤ ਟੌਪ ਦੀ ਵੱਛੀ ਆ। ਹੌਲੀ ਪੁੱਤ ਹੌਲੀ, ਮੂਹਰੇ ਘੂਰ ਲਾ, ਮੈਨੂੰ ਫੜਾ। ਤੇ ਯਾਨੀ ਚੰਗੀਆਂ ਵੱਛੀਆਂ, side pose, body weight. Farmer ਪਹਿਲੀ ਗੱਲ ਛੇਤੀ ਵੱਛੀ ਦਿੰਦਾ ਨਹੀਂ, ਇਹ ਵੀ ਆਪਾਂ ਵੀ ਇਕੱਠੀਆਂ ਗਾਵਾਂ ਲੈਂਦੇ ਕਰਕੇ ਤੇ ਵਿੱਚ ਵੱਛੀਆਂ ਇੱਕ ਇੱਕ ਦੋ ਦੋ ਕਰਕੇ ਨਾਲ ਲੈ ਲਈਦੀਆਂ ਜੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹ ਜਗਜੀਤ ਵੀਰੇ ਵੱਛੀ ਆਪਾਂ ਦੇ ਦਾਂਗੇ ਜੀ ਦੋ ਲੱਖ ਪੱਚੀ ਹਜ਼ਾਰ ਰੁਪਏ ਦੀ ਜੀ।
ਠੀਕ ਹੈ।
ਹਾਂਜੀ।
ਕਮਾਲ ਆ।
ਲਿਆ ਪੁੱਤ।
ਸੋ ਇਹ ਖੀਰੀ ਵੱਛੀ ਹੈ ਦੋਸਤੋ, ਦੰਦ ਹਜੇ ਕੋਈ ਵੀ ਸਿੱਟਿਆ ਨਹੀਂ ਗਾ ਇਹਨੇ, ਉਸੇ ਤਰ੍ਹਾਂ ਖੜੀ ਹੈ।
ਬਾਕੀ ਇੰਨੇ ਬਾਡੀ weight ਵਾਲੀ ਪਹਿਲਾਂ ਆਪਾਂ ਜਿਵੇਂ ਦੋ ਦੰਦ ਦਿਖਾਈ ਆ, ਖੀਰੀ ਦਿਖਾਈ ਆ, ਇਦਾਂ ਦੀਆਂ ਵੱਛੀਆਂ ਹੀ ਜਗਜੀਤ ਵੀਰੇ ਬਹੁਤ ਘੱਟ ਨਿਕਲਦੀਆਂ। ਆ ਵੀ ਵੱਛੀ ਜਿੱਦਾਂ ਫਸਟ ਟਾਈਮਰ ਆ ਜੀ, ਤੇ ਬਾਡੀ weight ਇਹਦਾ ਵੀ ਚੰਗਾ ਵੱਛੀ ਦਾ। ਤੇ ਇਹਦੇ ਜਗਜੀਤ ਵੀਰੇ ਚਾਰ ਤਰੀਕ ਨੂੰ ਦਿਨ ਪੂਰੇ ਆ, ਖੜਾ ਲਈ, ਚਾਰ ਤਰੀਕ ਨੂੰ ਦਿਨ ਪੂਰੇ ਆ। ਤੇ ਬਹੁਤ ਵਧੀਆ ਬਾਡੀ weight ਦੀ, ਸਾਈਡ ਪੋਜ ਵਗੈਰਾ ਵੱਛੀ ਦਾ ਬਹੁਤ ਚੰਗਾ। ਹਾਈਟ ਇਹਦੀ ਵੀ ਆਪਾਂ ਇੱਥੋਂ ਜੱਜ ਕਰਾਉਂਦੇ ਆ ਵੀ ਪੂਰੀ ਚੰਗੀ ਵੱਡੀ ਹਾਈਟ ਦੀ ਵੱਛੀ ਆ। ਦੇਖ ਲਓ ਵੀ ਇੱਥੋਂ ਤੱਕ ਇਹ ਆਉਂਦੀ ਆ, ਤੋਰਦੇ ਐ ਲੰਮੀ ਸਿੱਧੀ। ਵਧੀਆ ਹਾਈਟ ਲੈਂਥ ਵਾਲੀ ਵੱਛੀ ਆ, ਪੂਰੀ ਟੌਪ ਦੀ A one.
ਇਹਦਾ ਰੇਟ ਕੀ ਰਹਿਣਾ?
ਇਹ ਵੱਛੀ ਜਗਜੀਤ ਵੀਰੇ ਆਪਾਂ ਦੇ ਦਾਂਗੇ ਡੇਢ ਲੱਖ ਰੁਪਏ ਦੀ ਜੀ। ਕੋਈ ਨਹੀਂ, ਤੁਰ ਪੈਂਦੇ, ਔਖਾ ਕਰਦੀ ਆ, ਧੌਣ ਪਰਨੇ ਡੇਗਦੀ ਆ। ਬਹੁਤ ਟੌਪ ਦੀ ਵੱਛੀ ਹੈ ਜਗਜੀਤ ਬਾਈ। ਇਹ ਜਿਹੜੀਆਂ ਫਸਟ ਟਾਈਮਰ ਵੱਛੀਆਂ ਆਈਆਂ, ਕੋਈ ਵੀ ਭਰਾ ਜਾਂ ਨਵਾਂ ਫਾਰਮ ਸ਼ੁਰੂ ਕਰਨਾ ਚਾਹੁੰਦਾ, ਉਹਦੇ ਵਾਸਤੇ ਤਾਂ ਬਹੁਤ ਇਹ ਵਧੀਆ ਚੀਜ਼ਾਂ ਆਈਆਂ ਜਾਣੀ।
ਜਿਹੜੀ ਜਰਸੀ ਆ ਰਹੀ ਹੈ?
ਜਰਸੀ ਨੇ ਜਗਜੀਤ ਬਾਈ ਸੈਕੰਡ ਟਾਈਮ ਨੇ ਬੱਚਾ ਦੇਣਾਗਾ। ਤੇ ਰਿਕਾਰਡ ਰਕੂਡ ਵੈੜ ਦਾ ਵਧੀਆ ਦੁੱਧ ਦਾ ਜਗਜੀਤ ਵੀਰੇ। ਪਹਿਲੇ ਸੂਏ ਵੈੜ ਨੇ ਇਹਨੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਜਾਣੀ, ਤੇ ਵਧੀਆ ਬੰਦੇ ਕੋਲੋਂ ਵੈੜ ਆਈ ਵੀ ਆ ਚੰਗੇ ਫਾਰਮ ਚੋਂ, ਕੋਈ ਇਹ ਨਹੀਂ ਵੀ ਲੋਕਲ ਵੈੜ ਆ। ਅਗਾੜੀ ਦੇਖ ਲਓ ਜਮਾ ਐਨ ਜਿਹੜਾ ਕਹਿੰਦੇ ਹੁੰਦੇ ਓਰੀਜਨਲ ਧੁੰਨੀ ਕੋਲੋਂ ਆਰਡਰ ਸਟਾਰਟ ਹੁੰਦਾ ਵੈੜ ਦਾ, ਠੀਕ ਆ। ਹਾਈਟ ਦੀ ਇੱਥੋਂ ਜੱਜਮੈਂਟ ਲਾ ਲਓ, ਜਰਸੀਆਂ ਵਾਲੀ ਹਾਈਟ ਆ ਵੈੜ ਦੀ। ਅਗਾੜੀ ਦੇਖੋ ਜੀ ਐਨ ਪੂਰੀ ਟੌਪ ਦੀ, ਪਛਾੜੀ ਵੀ ਉਹਨੂੰ ਹੀ ਟੌਪ ਦੀ ਆ ਵੈੜ ਦੀ। ਆਰਡਰ ਦੀ ਪਿੱਛੋਂ ਚੜਾਈ ਦੇਖੋ ਵੈੜ ਕਿੰਨੀ ਹੈ ਜੀ ਵੈੜ ਦੀ, ਪੂਰਾ ਟੌਪ ਦਾ ਆਰਡਰ ਲੱਗਿਆ ਵੱਛੀ ਨੂੰ ਜੀ।
ਇਹਦਾ ਰੇਟ ਕੀ ਰਹਿਣਾ?
ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੰਜ ਹਜ਼ਾਰ ਰੁਪਏ ਦੀ ਜੀ।
ਕਮਾਲ ਆ।
ਤੋਰ ਦੇ ਪੁੱਤ ਐ, ਲੈ ਚੱਲ ਲੈ ਚੱਲ ਇੱਕ ਵੈੜ ਲਿਆ ਪੁੱਤ ਆਹ ਲਾਸਟ ਵਾਲੀ ਵੀ।
ਹੋਰ ਵੀ ਹੋਰ ਵੀ ਤੋਰਨੀ ਹੈ ਕੋਈ ਖੁਸ਼ਦੀਪ ਜਾਂ? ਠੀਕ ਹੈ ਬਾ ਇੱਕ ਦੋਸਤੋ ਵੈੜ ਹੋਰ ਤੋਰਨੀ, ਉਦੋਂ ਬਾਅਦ ਤੁਸੀਂ ਆਇਓ ਇੱਥੇ, ਜਿਹੜਾ ਪਸ਼ੂ ਜਚੂਗਾ ਸਾਹਮਣੇ ਖੜ ਕੇ ਦੇਖਿਓ, ਤਸੱਲੀ ਕਰਿਓ।
ਹਾਂ ਵੀ ਸਭ ਤੋਂ ਬੈਸਟ ਗੱਲ ਤਾਂ ਇਹੀ ਹੈ ਜਗਜੀਤ ਵੀਰੇ ਵੀ ਕੋਲ ਆ ਕੇ ਐਨੀਮਲ ਦੇਖੋ ਹਨਾ, ਆਨਲਾਈਨ ਮੰਗਵਾਉਣ ਨਾਲੋਂ ਵੀ ਕੋਲ ਆਓ, ਆ ਕੇ ਦੇਖੋ, ਤਸੱਲੀ ਕਰੋ, ਤਸੱਲੀ ਕਰਕੇ ਲੈ ਕੇ ਜਾਓ।
ਹੂੰ ਇਹਦਾ ਸੂਆ ਦੂਜਾ ਸੂਆ ਦੱਸਿਆ ਸੀ ਨਾ?
ਇਹਨੇ ਦੂਜਾ ਸੂਆ ਸੂਣਾ ਜਗਜੀਤ ਵੀਰੇ, ਹੈ ਵੈੜ ਇਹ ਦੰਦਾਂ 'ਚ ਹੀ, ਸੂਆ ਦੂਜਾ ਸੂਣਾ ਇਹਨੇ।
ਹੂੰ ਕਿੰਨਾ ਚਿਰ ਕਿੰਨਾ ਚਿਰ ਲੈ ਜੂਗੀ?
ਤੇ ਇਹਦੇ ਜਗਜੀਤ ਵੀਰੇ ਦਸ ਤਰੀਕ ਨੂੰ ਦਿਨ ਪੂਰੇ ਆ।
ਦਸ ਨੂੰ।
ਹਾਂਜੀ, ਅਜੇ ਮੰਨ ਕੇ ਚੱਲੋ ਵੀ ਵੀਹ ਬਾਈ ਦਿਨ ਪਏ ਆ, ਖੁੱਲ ਗਏ ਤੁਰਨ ਦੇ ਪੁੱਤ ਨੂੰ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਰੇਟ ਜਗਜੀਤ ਵੀਰੇ ਕੱਚੀ ਕੱਚੀ ਆਪਾਂ ਇਹ ਹੁਣ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ ਜੀ, ਕਿਉਂਕਿ ਇਹਨੇ ਮੂਹਰੇ ਵਧੀਆ ਰੁੱਤ ਚ ਆਉਣਾ, ਫਿਕਸ ਹੈਡਰ ਵਾਲੀ ਆ, ਚੌੜੇ ਵਾਲੀ, ਹਾਈਟ ਲੈਂਥ, ਬਾਕੀ ਕਲਰ ਜਿਹੜਾ ਉਹ ਬਹੁਤ ਪਿਆਰਾ ਹੈਗਾ।
ਠੀਕ ਹੈ, ਠੀਕ ਹੈ।
ਤੇ ਯਾਨੀ ਜੇ ਕਿਸੇ ਨੇ ਭਰਾ ਨੇ ਊਂ ਵੀ ਸ਼ੌਂਕ ਨਾਲ ਸਾਂਭ ਕੇ ਤਿਆਰ ਕਰਨੀ ਆ, ਭਾਵੇਂ ਸੇਲ ਵੀ ਕਰ ਲੇ, ਚੰਗੇ ਰੁਪਈਆਂ 'ਚ ਵੈੜ ਵਿਕੂਗੀ ਇਹ।
ਹੂੰ ਇਹਦੇ ਇੱਕ ਗੋਡੇ ਤੇ ਥੋੜੀ ਸੋਜ ਜੀ ਲੱਗਦੀ ਹੈ।
ਹਾਂ ਗੋਡਾ ਹੈਗਾ ਵੀਰੇ ਮਾੜਾ ਜਿਹਾ ਸੁੱਜਿਆ ਵਾ ਵੈੜ ਦਾ, ਉਹ ਜਿਹੜੀ ਗੱਲ ਆ ਉਹਦਾ ਅਗਲੇ ਦੇ ਆਏ ਤੋਂ ਵੀ ਮੂਹਰੇ ਆਉਣੀ ਆ ਹਨਾ।
ਠੀਕ ਹੈ, ਕਮਾਲੀ ਸਹੀ ਹੈ।
ਹਾਂ ਬਾਕੀ ਫੇਸ ਦੀ ਕੁਆਲਿਟੀ, ਹਾਈਟ, ਲੈਂਥ ਵੈੜ ਹੈ ਟੌਪ ਚੀਜ਼ ਆ।
ਠੀਕ ਹੈ। ਸੋ ਦੋਸਤੋ ਇਹ ਇੱਕ ਲੱਖ ਤੇ ਦਸ ਹਜ਼ਾਰ ਦੀ ਮਿਲੂਗੀ ਜਿਹੜਾ ਭਰਾ ਪਸੰਦ ਕਰੇ।
ਤੁਰਨ ਦੇ ਪੁੱਤੇ ਨੂੰ।
ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਵਿਕਰੀ ਵਾਲੇ ਸੀਗੇ ਬਾਈ ਕੋਲ, ਤੁਸੀਂ ਵਿਜ਼ਿਟ ਕਰ ਸਕਦੇ ਹੋ। ਅਲਕੜੇ ਪਿੰਡ ਨੂੰ ਜਿਹੜੀ ਸੜਕ ਨਿਕਲਦੀ ਹੈ ਉਹਦੇ ਉੱਤੇ ਇਹ ਬਾਈ ਦਾ ਘਰ ਆ, ਸੈਦੋਕੇ ਪਿੰਡ ਹੈ।
ਬਾਕੀ ਜਗਜੀਤ ਵੀਰੇ ਇੱਕ ਆਪਾਂ ਬੇਨਤੀ ਕਰਨੀ ਸੀ ਵੀ ਇੱਕ ਬੰਦੇ ਨੇ ਆਪਾਂ ਨੂੰ ਨਾ ਸਕਰੀਨਸ਼ਾਟ ਭੇਜਿਆ ਸੀ ਵੀ ਕਿਸੇ ਹਿੰਦੀ ਵਾਲੇ ਭਰਾ ਦੀ ਕੋਈ ਆਪਣੇ ਚੱਕ ਕੇ ਸ਼ਾਟ ਲੈ ਕੇ ਪਾਇਆ ਸੀ ਵੱਡੀ ਗਾਂ ਦਾ, ਜਿਹੜੀ ਚਿੱਟੀ ਆਪਾਂ ਅਗਸਤ ਵਾਲੀ ਵੀਡੀਓ ਚ ਦਿਖਾਈ ਸੀਗੀ ਵੈੜ ਸੂਈ ਸਵਾਈ।
ਹੂੰ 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 ਹੂੰ
ਵੀ ਆਪਣਾ ਨਾ ਤਾਂ ਕੋਈ ਹਿੰਦੀ ਚੈਨਲ ਹੈਗਾ ਆਪਣਾ ਪਰਸਨਲ, ਨਾ ਕੋਈ ਆਪਣਾ ਪੰਜਾਬੀ ਚੈਨਲ ਆ, ਆਪਣਾ ਇਸੇ ਚੈਨਲ ਤੇ ਸਿਦਕ ਤੇ ਹੀ ਮੰਨ ਕੇ ਚੱਲੋ ਵੀਡੀਓ ਪੈਂਦੀਆਂ, ਪਰਸਨਲ ਕੋਈ ਚੈਨਲ ਨਹੀਂ।
ਹੂੰ ਹੂੰ
ਸਭ ਤੋਂ ਬੈਸਟ ਆ ਤੁਸੀਂ ਪੇਮੈਂਟ ਕਿਸੇ ਨੂੰ ਨਾ ਪਾਓ ਜੀ, ਆਪਣੇ ਤੋਂ ਜੇ ਕੋਈ ਗਾਂ ਤੁਹਾਨੂੰ ਆਪਣੇ ਘਰ ਦੀ ਵੀਡੀਓ ਲੱਗਦੀ ਆ ਤਾਂ ਘਰੇ ਆ ਕੇ ਲੈ ਕੇ ਜਾਓ ਜੀ।
ਸਹੀ।
ਦੋ ਹੀ ਆਪਣੇ ਕੰਟੈਕਟ ਨੰਬਰ ਆ, ਪਚੱਤਰ ਦੋ ਸੌ ਉਣਹੱਤਰ ਪਚੱਤਰ ਛੇ ਸੌ ਚਾਰ, ਦੂਜਾ ਹੈਗਾ ਜੀ ਚੁਰਾਨਵੇਂ ਛੇ ਸੌ ਤੀਹ ਪਚਾਨਵੇਂ ਛੇ ਸੌ ਚਾਰ।
ਹੂੰ
ਇਹ ਤੋਂ ਬਿਨਾ ਕੋਈ ਕੰਟੈਕਟ ਨੰਬਰ ਨਹੀਂ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਚੀਜ਼ ਪਹਿਲਾਂ ਵੀ ਵੀਡੀਓ ਮੈਂ ਪਾ ਚੁੱਕਿਆ ਵੀ ਉਹ ਫੇਸਬੁੱਕ ਦੇ ਉੱਤੇ ਇਦਾਂ ਦੀਆਂ ਪੋਸਟਾਂ ਘੁੰਮਦੀਆਂ ਰਹਿੰਦੀਆਂ। ਮੇਨ ਗੱਲ ਤਾਂ ਇਹ ਹੈ ਵੀ ਤੁਸੀਂ ਪਸ਼ੂ ਖਰੀਦਣਾ, ਵਾਰ-ਵਾਰ ਬੇਨਤੀ ਕਰਦੇ ਆ ਵੀ ਜਿਹੜਾ ਪਸ਼ੂ ਖਰੀਦਣਾ ਆ ਕੇ ਦੇਖੋ, ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ, ਅਗਲੇ ਦੇ ਘਰੇ ਪੂਰੀ ਟਣਕਾ ਕੇ ਲੈ ਲਓ। ਉਦੋਂ ਬਾਅਦ ਚ ਤੁਹਾਡੀ ਸਾਂਭ ਸੰਭਾਲ ਹੈ, ਕਿਉਂਕਿ ਮਸ਼ੀਨਰੀ ਨਹੀਂ ਹੈ ਵੀ ਜਿੱਦਾਂ ਦੀ ਖਰੀਦਾਂਗੇ ਉਦਾਂ ਦੀ ਰਹੂਗੀ, ਤੁਹਾਡੀ ਕੇਅਰ ਤੇ ਡਿਪੈਂਡ ਕਰੂਗਾ ਇਹਨਾਂ ਤੋਂ ਦੁੱਧ ਚੋਣਾ।
ਬਾਈ ਦੋ ਹਜ਼ਾਰ ਰੁਪਈਆ ਸਾਨੂੰ ਹੀ ਘੱਟ ਦੇ ਦਿਆ ਕਰੋ, ਓਨੇ ਦਾ ਦੋ ਹਜ਼ਾਰ ਦਾ ਜਿੱਧਰੋਂ ਮਰਜ਼ੀ ਆ ਜਾਓ, ਤੇਲ ਨਹੀਂ ਮੱਚਣਾ।
ਹੂੰ ਸਹੀ ਹੈ, ਹਾਂ ਸਹੀ, ਬਿਲਕੁਲ।
ਹਾਂ, ਕੋਲੇ ਆ ਜਾ ਕਰੋ, ਆ ਕੇ ਲੈ ਜਾ ਕਰੋ, ਕੋਈ ਚੱਕਰ ਨਹੀਂ।
ਸੋ ਆ ਕੇ ਤਸੱਲੀ ਕਰਕੇ ਖਰੀਦਿਆ ਕਰੋ। ਅੱਜ ਦੀ ਵੀਡੀਓ ਦੀਆਂ ਫਿਲਹਾਲ ਇਹ ਗਾਵਾਂ ਬਾਈ ਕੋਲ ਵਿਕਾਊ ਸੀ। ਧੰਨਵਾਦ।